ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਢੀ ਗਈ ਮੁਹੰਮਤ ਹੈ ਤੇ ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ ਜੁੱਧ ਨਸ਼ਿਆਂ ਵਿਰੁੱਧ ਹੈ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜ਼ਾਰ ਜਗਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਅਧਿਆਤਿ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਜਿਹੜੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਉਹ ਮੁਕਤਮੇ ਦਰਜ ਕੀਤੇ ਆ ਉਸ ਮੁਕਦਮਿਆਂ ਦੇ ਵਿੱਚ ਟੋਟਲ ਜਿਹੜੀ ਹਿਰੋਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹਿਰੋਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ ਸਰ ਕੀ ਕਰਦੇ ਕੀ ਨੇ ਜੀ ਕਿਥਾ ਜੀ ਮੋਡਲ ਪ੍ਰੈਡੀਕਟਰ ਇਹਦੇ ਜਿਹੜਾ ਦੱਸਾਂ ਵੀ ਜਿਹੜਾ ਮੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਅ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਰਬਾਗ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ਪੁੱਤਰ ਗਰਮੇਸ਼ ਸਿੰਘ ਇਹ ਪ੍ਰਿੰਟ ਲੈ ਕੇ ਥਾਣਾ ਲੋਪੋਕੇ ਤੇ ਸੈਮੂਰਮ ਸਿੰਘ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰ ਨੰਬਰ 6 ਫਤਿਹਗੜ ਚੂੜੀ ਨੇ ਰਹਿਣ ਵਾਲਾ ਜੀ ਇਹ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਫਿਰਨ ਦੇ ਨਾਲ ਜਿਹੜੇ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ। ਸਾਡੀ ਤੁਹਾਡਾ ਕੀ ਨਾਮ ਹੈ? ਰਾਜ ਜੀ ਤੁਹਾਡਾ ਕਿਹੜਾ ਸੀਗਾ? ਹਾਂਜੀ। ਹਾਂਜੀ। ਉਹਦੇ ਤੇ ਕੱਲ ਖਬਰ ਆ ਰਹੀ ਸੀ ਕਿ ਉਹਦੇ ਕੋਲ ਬੜੀ ਥੱਡੀ ਮਾਰ ਨਾਲ ਕਰੋੜਾ ਰੁਪਏ ਦਾ ਜਿਹੜਾ ਮਤ ਸਮਾਰ ਫੜਿਆ ਗਿਆ। ਕੀ ਕਿਥੇ ਕਿਦਨ ਦਾ ਕਰੋ ਗਿਆ ਸੀ ਇਹ ਪਰਸੋਂ ਗਿਆ ਕਰੋ ਕਹਿੰਦਾ ਮੈਂ ਜਰਮ ਦਿਨ ਤੇ ਚੱਲਿਆ ਵਾ ਜਰਮ ਦਿਨ ਤੇ ਗਿਆ ਮੁੜ ਕੇ ਘਰ ਨਹੀਂ ਆਇਆ ਅਸੀਂ ਦੀਖਦੇ ਰਹੇ ਪਈ ਆਇਆ ਨਹੀਂ ਆਇਆ ਨਹੀਂ ਪਤਾ ਨਹੀਂ ਕਿਹੜੇ ਚਾਂਸੇ ਜਾ ਕੇ ਕਿੱਥੇ ਚੱਲ ਗਿਆ ਕਿੱਥੇ ਨਹੀਂ ਹਾਲ ਨੂੰ ਪਤਾ ਨਹੀਂ ਲੱਗਾ ਕੋਈ ਤੇ ਮਾਰੇ ਮਟਾ ਹੀ ਤਾਂ ਕਰ ਜਾ ਚੋ ਕਹਿੰਦੇ ਘਰ ਘੁਰ ਬਣਾਇਆ ਸਾਡੇ ਤੇ ਵਿਆਦੀ ਪੈਸੇ ਦੇਣ ਵਾਲੇ ਕਿਦਾਂ ਲੋਨ ਲੈ ਲੈ ਕੇ ਘਰ ਬਣਾਇਆ ਵੇਖੋ ਸਾਡੇ ਹਲਿਸਤਾ ਲੋਨ ਵਾਲੇ ਕਿੰਨੇ ਗਾਕੇ ਦੀਆਂ ਆੜੀਆਂ ਲਿਸਟਾਂ ਜਿਹੜੇ ਪੱਕਰ ਜਾਂ ਚੁੱਕ ਚੁੱਕ ਕੇ ਫੇਰ ਘਰ ਬਣਾਇਆ। ਆਨੂੰ ਤਾਂ ਪਤਾ ਨਹੀਂ ਇਹ ਕਿਹੜੇ ਕੰਮ ਆ ਤੇ ਰੁਜੇ ਗਿਆ ਵਾ। ਕਿੰਨੇ ਸੱਦ ਲਿਆ। ਕਿਹੜਾ ਦੁਸ਼ਮਣ ਬਣ ਗਿਆ ਸਾਡਾ। ਇਹ ਤਾਂ ਆ ਕੰਮ ਬੱਸ ਕੀ ਕੀਤਾ ਮਿਹਨਤ ਦੇ ਨਾਲ ਹੀ ਥੋੜੇ ਆ। ਕੰਮ ਕਰੀਦਾ ਲੋਕਾਂ ਦੇ ਘਰਾਂ ਦਾ। ਪੱਤੇ ਲਾਈਦੇ ਦਿਹਾੜੀ ਜਾਂਦਾ ਵਾ ਦਿਹਾੜੀ ਕਰਕੇ ਹੁੰਦਾ ਵਾ ਰੋਟੀ ਰਾਤ ਨੂੰ ਬਣਾਉਨੇ ਆ। ਆਨੂੰ ਤੇ ਇਹਨਾਂ ਰਾਵਾਂ ਦਾ ਪਤਾ ਬਣਿਆ ਪੀ ਕਿਹੜੇ ਰਾਹ ਲਿਆ ਵਾ। ਸਮ ਇਹ ਪਹਿਲਾਂ ਵੀ ਕੋਈ ਇਹੋ ਜਿਹਾ ਇਦਾਂ ਤੇ ਹੈਗਾ ਸੀਗਾ ਸਾਨੂੰ ਵੀ ਮੈਸੇਲੂਛੇ ਵਾਲੇ ਚੱਕਰ ਤੇ ਹੈਗਾ ਸੀ ਨਾ ਪਤਾ ਲੱਗ ਪਤਾ ਨਹੀਂ ਕਿਹਦੇ ਨਾਲ ਗਿਆ ਸੀ ਨਹੀਂ ਸਾਨੂੰ ਨਹੀਂ ਪਤਾ ਕਿਹਦੇ ਨਾਲ ਗਿਆ ਹੂੰ ਸਾਨੂੰ ਤਾਂ ਜਰਮ ਦੇਣੀ ਦੱਸ ਕੇ ਗਿਆ ਸੀ ਵੀ ਮੈਂ ਜਰਮ ਦੇਣ ਤੇ ਚੱਲਿਆ ਆਈ ਸੋ ਦੋਵੇਂ ਜਣੇ ਗੁੱਸੇ ਹੋਣਦੇ ਪਤਾ ਲੰਮੇ ਪੈ ਹਨੇਰਾ ਵਸਾ ਮਾਣੇ ਚੰਗਾ ਕਹਿੰਦਾ ਨਹੀਂ ਮੈਂ ਜਰਮ ਦੇ ਵੇਖ ਕੇ ਤੇ ਆ ਜਾਣਾ ਹੁਣੇ ਤੇ ਸ਼ਾਮ ਹੀ ਗਿਆ ਹਾਂਜੀ ਕਿੰਨੇ ਕੁ ਵਜੇ 9:00 ਵਜੇ ਆ ਜਾ ਕਰੋ ਹਾਂਜੀ ਇਹ ਹੈ ਕਿ ਕੁਵਾਰਾ ਕੁਵਾਰਾ ਜੀ ਤੇ ਪਤਨ ਇਸ ਪਿੰਨ੍ਹੇ ਸਾਲੇ ਮਰ ਤਵੇ ਕਿ ਸਾਲੀਆਂ 2 ਸਾਲ ਦਾ ਯਾ ਤੇ ਉਹ ਇਹ ਦੇ ਇੱਥੇ ਯਾਰ ਦੋਸਤ ਹੀ ਜਿਹਨੇ ਸੱਜਿਆ ਬਾਹਰ ਹੁੰਦਾ 12 ਕੋਈ ਸੱਦਿਆ ਕਿਸ ਨੇ ਫੋਨ ਕਰਕੇ ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਸਾਨੂੰ ਤਾਂ ਪਤਾ ਲੱਗਾ ਵੀ ਖ਼ਬਰੀ ਆਈ ਤੇ ਫੇਰ ਪਤਾ ਲੱਗਾ ਜਾ ਕੋਈ ਪੁਲਿਸ ਵਾਲੇ ਵੀ ਆਏ ਇੱਥੇ ਨਹੀਂ ਹੋਈ ਜੀ ਪਰਸ ਵਾਲੇ ਨਹੀਂ ਆਏ ਕੋਈ ਤੁਹਾਨੂੰ ਖਬਰ ਤੋਂ ਲਗਾ ਹਾਂਜੀ ਬਿੜਾ ਹੈ ਨਾ ਹੜਾ ਘਰ ਜੇ ਪਾਜੇ ਕਰਜ਼ਾ ਦੇਣਾ ਹੈਲੇ ਸਾਨੂੰ ਨਹੀਂ ਪਤਾ ਮੰਨ ਲਓ ਕਿ ਉਹਦਾਂ ਜਦੋਂ ਇਹ ਗਿਆਕ ਤੇ ਰੱਦ ਗਿਆ ਜੀ ਸਾਮੇਦਨ ਆਇਆ ਜਾਣਦੇ ਦੇ ਕਿਹਾ ਜੀ ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ ਕਿਹੜੇ ਪਿੰਡ ਨਹੀਂ ਗਿਆ ਇਹਨਾਂ ਨੂੰ ਫੋਨ ਕੀਤਾ ਸੀ ਨਾ ਕਿ ਸਾਨੂੰ ਮਨ ਲਓ ਸਾਡੇ ਨਾਲ ਚੱਲ ਬੇਟੇ ਦਾ ਰੇ ਹਾਂਜੀ ਅੱਛਾ ਕਿਸ ਦਾ ਪੁੱਤ ਆਇਆ ਹਾਂਜੀ ਬਾੜੇ ਦੀ ਗਿਆ ਬਾੜੇ ਦੇ ਤੇ ਬਾਜ ਦਾ ਨਹੀਂ ਸਾਨੂੰ ਪਤਾ ਕਿ ਮਨ ਲਓ ਕੀ ਬਣਿਆ ਕੀ ਨਹੀਂ ਬਣਿਆ ਹਾਂਜੀ ਕਾਜੀ ਖਬਰ ਸੁਣੀ ਹੈਗੀ ਵੀ ਜਦੋਂ ਨਿਊਜ਼ ਆਈ ਹੈਗੀ ਮਚਾਰਾ-ਚਾ ਕਰਦਾ ਸੀ ਨਹੀਂ ਨਾਸ਼ਾ ਨਹੀਂ ਕਰਦਾ ਕੋਈ ਹਾਂਜੀ ਸਾਰੀਆਂ ਹਾਲੇ ਮਨ ਲਓ ਇਹ ਤਾਰਨੇ ਕੋਈ ਤਾਰ ਨਹੀਂ ਹਾਲੇ ਵੇ ਮਕਾਲ ਬਣਾਉਣੀ ਆ ਤੁਸੀਂ ਹਾਂ ਜੀ ਹਾਂ ਜੀ ਬਾਰਡ ਨੰਬਰ 6 ਨੀਅਰ ਥਾਣਾ ਬੈਕ ਸਾਈਡ ਸਾਡਾ ਘਰ ਹੈ ਜੀ ਤੇ ਫਤੇਗੜ ਚੂੜੀਆਂ ਇਹ ਇਦਾਂ ਹੋਇਆ ਜੀ ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ ਇੱਕ ਇਹਨੂੰ ਕਿਸੇ ਨੇ ਇਨਵੀਟੇਸ਼ਨ ਕੀਤਾ ਸੀ ਬਾਡੇ ਦਾ ਉਹ ਬਾਡੇ ਤੇ ਗਿਆ ਸੀਗਾ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਕਿਸਦਾ ਫੋਨ ਆਇਆ ਜਾਂ ਕਿਦਾਂ ਸਾਨੂੰ ਪਤਾ ਕੁਝ ਨਹੀਂ ਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਜਣਾ ਨਿਊਜ਼ ਅਸੀਂ ਦੇਖੀ ਆ ਅੱਜ ਅਸੀਂ ਨਿਊਜ਼ ਦੇਖੀ ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ ਤੇ ਬਾਕੀ ਆ ਦੇਖ ਲਓ ਜੀ ਕਰਜ਼ੇ ਨਾਲ ਘਰ ਬਣਾਇਆ ਹੋਇਆ ਜੀ ਆ ਦੇਖੋ ਬਾਕੀ ਕੋਈ ਹਾਲਾਤ ਕੋਈ ਐਸੋਸੀਏਸ਼ਨ ਜਿਹੜੀ ਇੰਨੀ ਕਮਾੜੀ ਜਣਾ ਇਸ ਘਰ ਦੀ ਹਿਸਾਬ ਕੋਈ ਨਹੀਂ ਆ ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਕਿੱਦਾਂ ਦਾ ਬਣਿਆ ਹੋਇਆ ਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤੇ ਮਹਿਲ ਛੱਡ ਕੇ ਬਹਿ ਜਾਣਾ ਸੀਗਾ ਤੇ ਇਹ ਵੇਖੋ ਜੀ ਕਿਸੇ ਦੀ ਰੰਜਿਸ਼ ਸਾਜ਼ਿਸ਼ ਹੈਗੀ ਆ ਜੀ ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ ਬਾਕੀ ਜੇ ਸਾਡੀ ਪੰਜਾਬ ਸਰਕਾਰ ਅਗੇ ਉਹ ਬੇਨਤੀ ਆ ਕਿ ਸਾਡੇ ਤੇ ਕੋਈ ਵੀ ਕੋਈ ਅਲੀਗੇਸ਼ਨ ਇਦਾਂ ਦਾ ਨਾ ਲਾਇਆ ਜਾਏ ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਆ ਤੁਸੀਂ ਮੋਸਟ ਵੈਲਕਮ ਤੁਸੀਂ ਕਰ ਸਕਦੇ ਹੋ ਬਾਕੀ ਧੰਨਵਾਦ ਸਨ ਵਾਲਿਆਂ ਦਾ ਧੰਨਵਾਦ ਪੰਜਾਬ ਸਰਕਾਰ ਦਾ ਇਹ ਸਾਡਾ ਜਿਹੜਾ ਸੈਮੂਲ ਮੁੰਡਾ ਆ ਉਹ ਇਹੋ ਜੇ ਕੰਮਾਂ 'ਚ ਨਹੀਂ ਆ ਨਾ ਉਹਦੇ ਤੇ ਕੋਈ ਕੋਈ ਪਹਿਲਾਂ ਕੋਈ ਐਫਆਈਆ ਦਰਜ ਹੈ ਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ 20 ਸਾਲ ਦੀ ਉਮਰ ਆ ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲੂ ਕਿਦਾਂ ਸੀਗਾ ਤੇ ਸਾਡੀ ਪੰਜਾਬ ਪੁਲਿਸ ਅਗੇ ਬੇਨਤੀ ਹੈ ਕਿ ਉਸ ਬੱਚੇ ਨੂੰ ਬਚਾਇਆ ਜਾਵੇ 20 ਸਾਲ ਦੀ ਉਮਰ ਹੈ ਤੇ ਬਾਕੀ ਗੱਲ ਇਦਾਂ ਆ ਵੀ ਜੇ ਸਾਨੂੰ ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋ ਹੀ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ ਕੋਈ ਥਾਣਾ ਸਾਡੇ ਕੋਲ ਆ ਬਾਕੀ ਇਦਾਂ ਦੀ ਕੋਈ ਗੱਲ ਜੇ ਵੇਖੋ ਥਾਣਾ ਸਾਡੇ ਕੋਲ ਨਾਲੇ ਮਜ਼ਦੂਰੀ ਕਰਦੇ ਦਿਹਾੜੀ ਤੋਂ ਪਹਿਲ ਸਾਰੇ ਬੰਦੇ ਆਏ ਤੇ ਕੋਈ ਇਦਾਂ ਦਾ ਵੀ ਹੈ ਨਹੀਂਗਾ ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ ਤੋ ਬੇਨਤੀ ਇਹੋ ਹੀ ਆ ਪੰਜਾਬ ਪੁਲਿਸ ਅੱਗੇ ਵੀ ਵੀ ਧੱਕਾ ਨਾ ਹੋਵੇ ਸਾਡੇ ਬੱਚੇ ਨਾਲ